ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਨਵੇਂ ਕਾਨੂੰਨ ਬਾਰੇ, ਹਿੱਟ ਐਂਡ ਰਨ, ਜਿਸ ਕਰਕੇ ਅ, ਟਰੱਕ ਡਰਾਈਵਰਾਂ ਨੇ ਪੂਰੇ ਦੇਸ਼ ਦੇ ਵਿੱਚ ਹੜਤਾਲ ਕਰ ਰੱਖੀ ਹੈ। ਪੈਟਰੋਲ ਡੀਜ਼ਲ ਦੀ ਸਪਲਾਈ ਘਟ ਗਈ, ਸਬਜ਼ੀਆਂ ਦੀ ਸਪਲਾਈ ਘਟ ਗਈ, ਜਿਸ ਕਰਕੇ ਆਮ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਕੀ ਸੀ ਪੁਰਾਣਾ ਕਾਨੂੰਨ, ਪਹਿਲਾਂ ਕਿੰਨੀ ਸਜ਼ਾ ਸੀ ਤੇ ਹੁਣ ਨਵੇਂ ਕਾਨੂੰਨ ਦੇ ਮੁਤਾਬਕ ਕਿੰਨੀ ਸਜ਼ਾ ਹੈ, ਇਸ ਬਾਰੇ ਇਸ ਵੀਡੀਓ 'ਚ ਗੱਲ ਕਰਾਂਗੇ। ਆਈਪੀਸੀ ਨੂੰ ਬਦਲ ਕੇ ਭਾਰਤੀ ਨਿਆਂ ਸੰਹਿਤਾ ਨਵਾਂ ਕਾਨੂੰਨ ਬਣ ਚੁੱਕਿਆ, ਜਿਸ ਨੂੰ ਰਾਸ਼ਟਰਪਤੀ ਜੀ ਨੇ ਮਨਜ਼ੂਰੀ ਦੇ ਦਿੱਤੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹ ਆਈਪੀਸੀ ਦੀ ਜਗ੍ਹਾ ਲਾਗੂ ਹੋ ਜਾਊਗਾ। ਹੁਣ ਗੱਲ ਕਰਦੇ ਹਾਂ ਪੁਰਾਣੇ ਕਾਨੂੰਨ ਮੁਤਾਬਕ ਕੀ ਸਜ਼ਾ ਸੀ ਤੇ ਜੋ ਨਵਾਂ ਕਾਨੂੰਨ ਆਉਣ ਵਾਲਾ ਹੈ ਤੇ ਉਸ ਦੇ ਵਿੱਚ ਕੀ ਸਜ਼ਾ, ਜਿਸ ਕਰਕੇ ਇੰਨਾ ਰੌਲਾ ਪੈ ਰਿਹਾ। ਪੂਰੀ ਡਿਟੇਲ ਦੇ ਵਿੱਚ ਇਸ ਬਾਰੇ ਗੱਲ ਕਰਾਂਗੇ ਆਪਾਂ। ਜਿਵੇਂ ਕੋਈ ਬੰਦਾ ਕਾਰ ਚਲਾ ਰਿਹਾ ਹੈ ਜਾਂ ਕੋਈ ਵਹੀਕਲ ਚਲਾ ਰਿਹਾ ਹੈ, ਅਣਗਹਿਲੀ ਦੇ ਨਾਲ ਚਲਾ ਰਿਹਾ ਹੈ, ਮੈਂ ਵੀ ਹੋ ਸਕਦਾ, ਤੁਸੀਂ ਵੀ ਹੋ ਸਕਦੇ ਹੋ, ਕੋਈ ਵੀ ਬੰਦਾ ਡਰਾਈਵ ਕਰ ਰਿਹਾ, ਅਣਗਹਿਲੀ ਦੇ ਨਾਲ ਕਿਸੇ ਨੂੰ ਟੱਕਰ ਮਾਰ ਦਿੰਦਾ, ਜਿਹੜਾ ਅਗਲੇ ਬੰਦੇ ਦੀ ਮੌਤ ਹੋ ਜਾਂਦੀ ਹੈ, ਤਾਂ ਜਿਹੜਾ ਇਸ ਵਕਤ ਚੱਲ ਰਿਹਾ ਹੈ ਆਈਪੀਸੀ, ਆਈਪੀਸੀ ਦੀ ਧਾਰਾ ਤਿੰਨ ਸੌ ਚਾਰ ਇਹਦੇ ਤਹਿਤ ਦੋ ਸਾਲ ਤੱਕ ਦੀ ਸਜ਼ਾ ਜਾਂ ਜੁਰਮਾਨਾ ਜਾਂ ਦੋਨੋਂ ਹੋ ਸਕਦੇ ਆ। ਬੇਲੇਬਲ ਅਫੈਂਸ ਹੈ, ਜ਼ਮਾਨਤ ਹੋ ਜਾਂਦੀ ਹੈ ਇਹਦੇ 'ਚ। ਹੁਣ ਗੱਲ ਕਰਾਂਗੇ ਜਿਹੜਾ ਨਵਾਂ ਕਾਨੂੰਨ ਆ ਰਿਹਾ, ਭਾਰਤੀ ਨਿਆਂ ਸੰਹਿਤਾ ਦੋ ਹਜ਼ਾਰ ਤੇਈ, ਇਹ ਕੀ ਕਹਿੰਦਾ ਹੈ? ਇਹਦੇ ਅਨੁਸਾਰ ਜਿਹੜਾ ਸੈਕਸ਼ਨ ਇੱਕ ਸੌ ਛੇ ਹੈ ਇਹਦਾ, ਉਹਦੇ ਅਨੁਸਾਰ ਜੇ ਕੋਈ ਬੰਦਾ ਅਣਗਹਿਲੀ ਦੇ ਨਾਲ ਡਰਾਈਵ ਕਰ ਰਿਹਾ ਤੇ ਅੱਗੇ ਕਿਸੇ ਨੂੰ ਟੱਕਰ ਮਾਰ ਦਿੰਦਾ, ਐਕਸੀਡੈਂਟ ਹੋ ਜਾਂਦਾ ਤੇ ਬੰਦਾ ਅੱਗੇ ਮਰ ਜਾਂਦਾ, ਤਾਂ ਇਹਦੇ ਵਿੱਚ ਪੰਜ ਸਾਲ ਤੱਕ ਦੀ ਸਜ਼ਾ ਤੇ ਨਾਲ ਜੁਰਮਾਨਾ। ਹੁਣ ਇਹਦੇ 'ਚ ਸੈਕਸ਼ਨ ਇੱਕ ਸੌ ਛੇ ਕਲੌਜ਼ ਦੋ ਦੀ ਗੱਲ ਕਰਾਂਗੇ, ਜਿਹਦੇ ਕਰਕੇ ਕਾਫੀ ਰੌਲਾ ਪਿਆ ਹੋਇਆ। ਡਰਾਈਵਰਾਂ ਨੇ ਹੜਤਾਲ ਕਰ ਰੱਖੀ ਹੈ, ਟਰੱਕ ਡਰਾਈਵਰ ਹੋ ਗਏ, ਟੈਕਸੀ ਵਾਲੇ ਹੋ ਗਏ, ਸਾਰਿਆਂ ਨੇ ਹੜਤਾਲ ਕਰ ਰੱਖੀ ਹੈ ਜਿਸ ਕਰਕੇ। ਇਹ ਕੀ ਕਹਿੰਦਾ ਹੈ? ਕੋਈ ਬੰਦਾ ਡਰਾਈਵ ਕਰ ਰਿਹਾ ਹੈ, ਕਾਰ ਚਲਾ ਰਿਹਾ ਹੈ ਜਾਂ ਟਰੱਕ ਚਲਾ ਰਿਹਾ, ਕੋਈ ਵੀ ਚਲਾ ਰਿਹਾ, ਕੋਈ ਵੀ ਵਹੀਕਲ ਚਲਾ ਰਿਹਾ, ਐਕਸੀਡੈਂਟ ਕਰ ਦਿੰਦਾ ਹੈ, ਕਿਸੇ ਦੇ ਵਿੱਚ ਠੋਕ ਦਿੰਦਾ ਗੱਡੀ, ਅਗਲਾ ਬੰਦਾ ਮਰ ਜਾਂਦਾ ਹੈ ਤੇ ਡਰਾਈਵਰ ਮੌਕੇ ਤੇ ਫਰਾਰ ਹੋ ਜਾਂਦਾ ਹੈ, ਤਾਂ ਉਸ ਨੂੰ ਭਾਰਤੀ ਨਿਆਂ ਸੰਹਿਤਾ ਦੀ ਧਾਰਾ ਇੱਕ ਸੌ ਛੇ ਕਲੌਜ਼ ਦੋ ਦੇ ਤਹਿਤ ਦਸ ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ ਤੇ ਨਾਲ ਜੁਰਮਾਨਾ ਹੋ ਸਕਦਾ। ਜਿਹੜਾ ਡਰਾਈਵਰ ਹੈ ਬਿਨਾਂ ਪੁਲਿਸ ਨੂੰ ਇਤਲਾਹ ਦਿੱਤੇ ਭੱਜ ਜਾਂਦਾ ਹੈ, ਤਾਂ ਫਿਰ ਸਜ਼ਾ ਜਿਹੜੀ ਹੈ ਉਹ ਦਸ ਸਾਲ ਤੱਕ ਹੋ ਸਕਦੀ ਹੈ ਤੇ ਨਾਲ ਜੁਰਮਾਨਾ ਹੋ ਸਕਦਾ। ਨਾਨ ਬੇਲੇਬਲ ਅਫੈਂਸ ਹੈ, ਜ਼ਮਾਨਤ ਇਹਦੀ ਹੋਣੀ ਨਹੀਂ, ਪੁਲਿਸ ਅਰੈਸਟ ਕਰੂਗੀ, ਕੋਰਟ ਦੇ ਵਿੱਚ ਇਹਦੀ ਜਾ ਕੇ ਜ਼ਮਾਨਤ ਹੋਊਗੀ ਤੇ ਕਈ ਦਿਨ ਜੇਲ੍ਹ 'ਚ ਵੀ ਰਹਿਣਾ ਪੈ ਸਕਦਾ। ਜਿਹੜੀ ਪਹਿਲਾਂ ਆਈਪੀਸੀ ਚੱਲ ਰਹੀ ਹੈ ਤਿੰਨ ਸੌ ਚਾਰ ਇਹਦੇ ਤਹਿਤ ਜ਼ਮਾਨਤ ਨਾਲ ਦੀ ਨਾਲ ਹੋ ਜਾਂਦੀ ਸੀ, ਬੇਲੇਬਲ ਅਫੈਂਸ ਸੀ।
ਐਫ ਆਈ ਆਰ ਹੁੰਦੀ ਸੀ, ਨਾਲ ਦੀ ਨਾਲ ਜ਼ਮਾਨਤ ਤੇ ਕੋਰਟ 'ਚ ਕੇਸ ਚੱਲਦਾ ਸੀ। ਹੁਣ ਜਿਹੜਾ ਹੈ ਪੁਲਿਸ ਅਰੈਸਟ ਕਰੂਗੀ ਜਦੋਂ ਇਹ ਕਾਨੂੰਨ ਨਵਾਂ ਲਾਗੂ ਹੋ ਗਿਆ ਤਾਂ ਉਸ ਤੋਂ ਬਾਅਦ ਫਿਰ ਕੋਰਟ ਦੇ ਵਿੱਚ ਜ਼ਮਾਨਤ ਲਾਉਣੀ ਪਊਗੀ। ਜ਼ਮਾਨਤ ਇਹ ਨਹੀਂ ਪਤਾ ਕਿੰਨੇ ਦਿਨਾਂ 'ਚ ਹੋਵੇ। ਇਸ ਕਰਕੇ ਇਹ ਜਿਹੜੇ ਆਪਣੇ ਟਰੱਕ ਡਰਾਈਵਰ ਹੈ ਜਾਂ ਜਿੰਨੇ ਵੀ ਟਰਾਂਸਪੋਰਟ ਵਾਲੇ ਹੈ, ਸਟ੍ਰਾਈਕ ਕਰ ਰਹੇ ਆ ਵੀ ਕਾਨੂੰਨ ਕਾਫੀ ਸਖਤ ਹੈ। ਤੁਹਾਡੀ ਕੀ ਰਾਏ ਹੈ ਇਸ ਬਾਰੇ, ਜ਼ਰੂਰ ਦੱਸਿਓ ਕਮੈਂਟ ਦੇ ਵਿੱਚ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਘੰਟੀ ਦਾ ਬਟਨ ਦਬਾਓ।